ਹੁਣ ਅੱਜ ਲਾਮਾ ਮਾਰਿਆ।
ਜਿਨਾ ਮਿਲਿਆ ਤੇਰਾ ਨਾਮ ਚਿਤ ਆਵੈ ਗੁਰੂ ਨਾਨਕ ਨਾਮ।
ਪਰਿਵਾਰ ਉਹਨਾਂ ਨੂੰ ਨਮਨ ਕਰਦਾ ਵਾਂ ਆਪਣੇ ਵੱਲੋਂ, ਪੱਤਰਕਾਰ ਪ੍ਰੈਸ ਐਸੋਸੀਏਸ਼ਨ ਦੇ ਪੂਰੇ ਟੀਮ ਵੱਲੋਂ ਤੇ ਔਰ ਪੱਤਰਕਾਰ ਪ੍ਰੈਸ ਐਸੋਸੀਏਸ਼ਨ ਵੱਲੋਂ ਅੱਜ ਜਿਹੜਾ ਉਪਰਾਲਾ ਕੀਤਾ ਗਿਆ ਵਾ, ਬਹੁਤ ਵਧੀਆ ਉਪਰਾਲਾ ਕੀਤਾ ਗਿਆ।
ਪਿੱਛੇ ਕਰੀ ਮਾੜਾ ਪਿੱਛੇ।
ਸਾਰੀ ਸਾਰੀ ਪੂਰੀ ਟੀਮ ਨੇ ਇਹ ਇਹ ਮਿੱਥਿਆ ਸੀਗਾ ਕਿ ਅੱਜ ਸ਼ਹੀਦੀ ਦਿਹਾੜੇ ਦੇ ਉੱਤੇ ਆਪਾਂ ਕੋਈ ਇੱਦਾਂ ਦਾ ਕੰਮ ਨਹੀਂ ਕਰਨਾ, ਪਰ ਅੱਜ ਜਿਹੜਾ ਬਲੱਡ ਦਾਨ ਆਪਾਂ ਲਾ ਕੇ ਉਹ ਸ਼ਹੀਦਾਂ ਨੂੰ ਸਮਰਪਿਤ ਕੀਤਾ ਵਾ ਤੇ ਮੈਂ ਆਪਣੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਜਿਹੜੇ ਸਾਡੇ ਪੰਜਾਹ ਨੰਬਰ ਵਾਰਡ ਤੋਂ ਸਰਦਾਰ ਮਨਜੀਤ ਸਿੰਘ ਜਿੱਟੂ ਜੀ ਭਾਜਪਾ ਦੇ ਕੌਂਸਲਰ ਬਣੇ ਨੇ, ਉਹਨਾਂ ਦੇ ਆਉਣ 'ਤੇ ਉਹਨਾਂ ਦਾ ਵੀ ਸਵਾਗਤ ਕਰਦਾ ਤੇ ਸਾਡੇ ਬਾਬਾ ਗੁਰਮੀਤ ਸਿੰਘ ਜੀ ਜਿਹੜੇ ਸਾਡੇ ਪੱਤਰਕਾਰ ਪ੍ਰੈਸ ਐਸੋਸੀਏਸ਼ਨ ਦੇ ਬੋਰਡ ਬਾਬਾ ਜੀ ਗਿਣੇ ਜਾਂਦੇ ਨੇ, ਇਹ ਵੀ ਸਾਡੇ ਨਾਲ ਹੈ, ਇਹਨਾਂ ਦਾ ਬੜਾ ਸਾਨੂੰ ਸਾਥ ਹੈ ਔਰ ਮੈਂ ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਭਾਈ ਦੇ ਬਾਬਾ ਜੀ ਦੀ ਵਾਈਟ ਕਰ ਲਓ ਬਾਬਾ ਜੀ।
ਫੋਟੋ ਕਰ ਲਿਓ ਯਾਰ, ਇੱਕ ਫੋਟੋ ਕਰ ਲਓ।
ਬਸ ਛੋਟ ਹੋਏਗੀ।
ਕਰ ਲਈ ਫੋਟੋ।
ਐਸੋਸੀਏਸ਼ਨ ਪੰਜਾਬ ਜੋ ਹਮੇਸ਼ਾ ਹੀ ਲੋਕ ਤੇ ਲੋਕ ਭਲਾਈ ਤੇ ਸਮਾਜ ਭਲਾਈ ਦੇ ਕੰਮ ਕਰਦੀ ਆ ਰਹੀ ਹੈ, ਆ ਪੱਤਰਕਾਰ ਐਸੋਸੀਏਸ਼ਨ ਦੇ ਸਾਰੇ ਹੀ ਸਮੂਹ ਮੈਂਬਰਾਂ ਸਭਾ ਵਧਾਈ ਦੇ ਪਾਤਰ ਨੇ।
ਥੱਲੇ ਕਰਿਓ ਭਾਜੀ। ਥੱਲੇ
ਇਹਨਾਂ ਨੇ ਹਮੇਸ਼ਾ ਇਕੱਲੀ ਪੱਤਰਕਾਰਤਾ ਨਹੀਂ ਕੀਤੀ, ਇਹ ਪੱਤਰਕਾਰੀ ਤੋਂ ਪਰਾਂ ਉੱਠ ਕੇ ਵੀ ਸਮਾਜ ਦੇ ਕੰਮ ਕਰਦੇ ਨੇ। ਜਿਸ ਤਰ੍ਹਾਂ ਕਿ ਅੱਜ ਇਹਨਾਂ ਨੇ ਬਲੱਡ ਕੈਂਪ ਲਾਇਆ ਔਰ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ ਦੀ ਯਾਦ ਦੇ ਵਿੱਚ ਅੱਜ ਬਾਹਰ ਦੁੱਧ ਦਾ ਲੰਗਰ ਵੀ ਲਾਉਣ ਜਾ ਰਹੇ ਨੇ।
ਭਾਈ ਬੰਦ ਕਰਿਓ ਤੇਰਾ ਫੋਨ।
ਇੱਦਾਂ ਦੇ ਕੰਮ ਉਹੀ ਕਰ ਸਕਦੇ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਕੌਮਾਂ ਦੇ ਪ੍ਰਤੀ, ਸਮਾਜ ਦੇ ਪ੍ਰਤੀ ਔਰ ਹਰ ਵਰਗ ਦੇ ਪ੍ਰਤੀ ਸਤਿਕਾਰ ਹੋਵੇ।
ਪਰੇ ਲੈ ਜਾਓ ਯਾਰ।
ਪ੍ਰੈਸ ਦਾ ਕੰਮ ਹਰ ਗੱਲ ਨੂੰ ਸਮਾਜ ਦੇ ਸਾਹਮਣੇ ਲਿਆਉਣਾ ਹੈ, ਪਰ ਪ੍ਰੈਸ ਜਿਹੜੀ ਏ ਉਹ ਆਪਣਾ ਕੰਮ ਬਾਖੂਬੀ ਨਿਭਾ ਜਿੱਥੇ ਰਹੀ, ਉੱਥੇ ਸਮਾਜਿਕ ਕੰਮਾਂ ਦੇ ਵਿੱਚ ਵੀ ਰੁਚੀ ਦਿਖਾ ਰਹੀ ਹੈ। ਇਹ ਪ੍ਰੈਸ ਪੱਤਰਕਾਰ ਐਸੋਸੀਏਸ਼ਨ ਦੇ ਸਮੂਹ ਮੈਂਬਰਾਂ, ਮੈਂ ਨਾਂ ਨਹੀਂ ਕਿਸੇ ਦਾ ਲੈਣਾ ਚਾਹੁੰਦਾ, ਸਾਰੇ ਹੀ ਸਤਿਕਾਰਯੋਗ ਨੇ। ਮੈਂ ਜਿੱਥੇ ਸਾਰਿਆਂ ਨੂੰ ਅੱਜ ਵਧਾਈ ਦਾ ਦਿਨ ਤੇ ਹੈ ਨਹੀਂਗਾ, ਮੈਂ ਇਹਨਾਂ ਨੂੰ ਇੱਕ ਗੱਲ ਜ਼ਰੂਰ ਕਹਾਂਗਾ ਕਿ ਇਹ ਬਹੁਤ ਚੰਗੇ ਕਾਰਜ ਕਰਦੇ ਨੇ। ਮੇਰੀ ਜਿੱਥੇ ਵੀ ਕਦੀ ਇਹਨਾਂ ਨੂੰ ਲੋੜ ਪਈ, ਮੈਂ ਇਹਨਾਂ ਨਾਲ ਹਮੇਸ਼ਾ ਖੜ੍ਹਾ ਰਿਹਾ ਔਰ ਮੈਂ ਇਹਨਾਂ ਨੂੰ ਯਕੀਨ ਦਿਵਾਉਂਦਾ ਵਾਂ, ਅੱਗੋਂ ਵੀ ਮੈਂ ਪੱਤਰਕਾਰ ਪ੍ਰੈਸ ਐਸੋਸੀਏਸ਼ਨ ਦੇ ਨਾਲ ਹਮੇਸ਼ਾ ਹੀ ਤਨੋਂ ਮਨੋਂ ਧਨੋਂ ਖੜ੍ਹਾ ਰਹਾਂਗਾ।
ਪ੍ਰਧਾਨ ਜੀ, ਹੋਰ ਬਹੁਤ ਸਾਰੀਆਂ ਸੰਸਥਾਵਾਂ, ਉਹਨਾਂ ਨੂੰ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਆ।
ਬਿਲਕੁਲ ਕਰਨੀ ਚਾਹੀਦੀ। ਜੋ ਲੋਕ, ਚਾਹੇ ਉਹ ਇੱਕ ਘਰ ਦਾ ਮੁਖੀ ਹੈ, ਆਪਣੇ ਬੱਚਿਆਂ ਨੂੰ ਪਾਲ ਰਿਹਾ ਹੋਵੇ, ਪਰ ਜੇ ਨਾਲ ਦੇ ਘਰ ਦੇ ਵਿੱਚ ਕੋਈ ਬੱਚਾ ਭੁੱਖਾ ਸੁੱਤਾ ਹੋਵੇ ਤੇ
ਹੂੰ ਹੂੰ ਹੂੰ।
ਜੋ ਕੈਂਪ ਲੱਗਾ ਉਹਦੇ ਬਾਰੇ ਮਾੜਾ ਵੇਰਵਾ ਦਿਓ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਪੱਤਰਕਾਰ ਪ੍ਰੈਸ ਵੱਲੋਂ ਐਸੋਸੀਏਸ਼ਨ ਵੱਲੋਂ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਜੀ ਸ਼ਹੀਦੀ ਦਿਹਾੜਿਆਂ 'ਤੇ, ਨਾਲ ਦੁੱਧ ਦਾ ਲੰਗਰ ਲਗਾਇਆ ਗਿਆ ਅਤੇ ਅੱਜ ਥੈਲੇਸੀਮੀਆ ਬੱਚਿਆਂ ਨੂੰ ਰਾਹਤ ਮਿਲੇਗੀ। ਜਿਹੜਾ ਖੂਨਦਾਨ ਜਿਹੜੇ ਪ੍ਰੈਸ ਭਰਾ ਕਰਨਗੇ, ਉਹਨਾਂ ਨੂੰ ਖੂਨਦਾਨ ਖੂਨ ਮਿਲੇਗਾ, ਬਲੱਡ ਮਿਲੇਗਾ।
ਹੂੰ
ਨਾਲ ਸਾਰੇ ਭਰਾਵਾਂ ਦਾ ਸਹਿਯੋਗ ਦੇ ਨਾਲ ਹਰ ਕਿਸੇ ਦੀ ਸਿਹਤ ਲਈ ਵੀ ਉਪਰਾਲਾ ਕੀਤਾ ਗਿਆ।
ਹੂੰ ਹੂੰ
ਖੂਨਦਾਨ ਕਰਨਗੇ, ਆਪਣੀ ਸਿਹਤ ਵੀ ਠੀਕ ਰੱਖਣਗੇ ਸਾਰੇ।
ਹੂੰ
ਨਾਲ ਕੰਟੀਨਿਊ ਬਲੱਡ ਚੱਲ ਰਿਹਾ ਜੀ ਸਾਡੇ, ਹੁਣ ਇਸ ਟਾਈਮ ਪੱਚੀ ਯੂਨਿਟ ਹੋ ਗਏ ਨੇ ਅਤੇ ਕੰਟੀਨਿਊ ਇਹ ਚੱਲ ਰਿਹਾ, ਪੰਜਾਹ ਸੱਠ ਦੀ ਉਮੀਦ ਹੈਗੀ ਹੈ।
ਹੂੰ ਹੂੰ ਸਰ, ਹੋਰ ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਕੈਂਪ ਲਗਾਉਂਦੇ ਹੋ?
ਅਸੀਂ ਆਲਮੋਸਟ ਪੂਰੇ ਪੰਜਾਬ 'ਚ ਕੈਂਪ ਲਗਾਉਂਦੇ ਹਾਂ ਜੀ।
ਉੱਥੇ ਕਿਸ ਤਰ੍ਹਾਂ ਦਾ ਤੁਹਾਨੂੰ ਸਹਿਯੋਗ ਮਿਲਦਾ?
ਵਧੀਆ ਮਿਲਦਾ ਜੀ ਉੱਥੇ ਵੀ ਸਾਨੂੰ ਸਾਰਾ ਵਧੀਆ ਮਿਲਦਾ ਜੀ ਸਾਰਾ।
ਤੁਹਾਨੂੰ ਕੀ ਲੱਗਦਾ, ਇੱਥੇ ਵੀ ਉਸ ਤਰ੍ਹਾਂ ਦਾ ਸਹਿਯੋਗ ਮਿਲ ਸਕਦਾ?
ਪੂਰਾ ਪੂਰਾ ਜ਼ਿਆਦਾ ਵੱਧ ਚੜ੍ਹ ਕੇ ਮਿਲ ਰਿਹਾ ਜੀ। ਸਾਰੇ ਭਰਾ ਦੇਖੋ ਕਿੰਨਾ ਉਤਸ਼ਾਹ ਦੇ ਨਾਲ ਖੂਨਦਾਨ ਕਰ ਰਹੇ ਜੀ।
ਸਰ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਕੀਰਤ ਸਿੰਘ ਹੈ ਜੀ। ਭਾਜੀ, ਮੈਂ ਬੱਦੀ ਰੋਡ ਫੇਸ ਟੂ ਤੋਂ, ਆਪਣਾ ਗਾਹਲਾ ਰੋਡ ਤੋਂ।
ਭਾਜੀ, ਇਹ ਤੁਸੀਂ ਬਲੱਡ ਦਿੱਤਾ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਭਾਜੀ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਤੇ ਮੈਨੂੰ ਇਹ ਬਹੁਤ ਵਧੀਆ ਉਪਰਾਲਾ ਲੱਗਾ।
ਹੂੰ
ਆਪਣਾ ਜਿਹੜੀ ਪੱਤਰਕਾਰ ਸੁਸਾਇਟੀ ਹੈਗੀ ਹੈ, ਬਹੁਤ ਵਧੀਆ ਲੱਗਾ।
ਹੂੰ ਅੱਜ ਕੱਲ੍ਹ ਦੀ ਜਨਰੇਸ਼ਨ ਬਲੱਡ ਦੇਣ ਤੋਂ ਬਹੁਤ ਡਰਦੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਭਾਜੀ, ਬਹੁਤ ਗਲਤ ਗੱਲ ਹੈ ਵੈਸੇ ਉਹਨਾਂ ਵਾਸਤੇ। ਬਲੱਡ ਦੇਣ ਦੇ ਨਾਲ ਸਾਡੀਆਂ ਕਈ ਬਿਮਾਰੀਆਂ ਤੋਂ ਹੀ ਆਪ ਸਾਨੂੰ ਅ, ਰਾਹਤ ਮਿਲਦੀ ਹੈ।
ਹੂੰ ਹੂੰ
ਹਰ ਬੰਦੇ ਨੂੰ ਬਲੱਡ ਦੇਣਾ ਚਾਹੀਦਾ ਤਿੰਨ ਮਹੀਨਿਆਂ ਬਾਅਦ।
ਹੂੰ ਅੱਜ ਕੱਲ੍ਹ ਜਿਹੜੇ ਮੁੰਡੇ ਜਨਰੇਸ਼ਨ ਨਸ਼ੇ ਕਰਦੀ, ਉਹਨੂੰ ਬਲੱਡ ਦਾ ਨਸ਼ਾ ਨਹੀਂ ਕਰਨਾ ਚਾਹੀਦਾ ਕਿਸੇ ਨੂੰ ਦਾਨ ਕਰਕੇ?
ਬਿਲਕੁਲ ਭਾਈ, ਜ਼ਰੂਰ ਸਹੀ ਗੱਲ ਤੁਹਾਡੀ, ਬਿਲਕੁਲ ਤੁਹਾਡੀ ਹੰਡਰਡ ਪਰਸੈਂਟ ਤੁਹਾਡੀ ਗੱਲ ਸਹੀ ਹੈ। ਉਹਨੂੰ ਆ ਬਲੱਡ ਦਾ ਜ਼ਰੂਰ ਦੇਣਾ ਚਾਹੀਦਾ, ਹਰ ਬੰਦੇ ਨੂੰ ਦੇਣਾ ਚਾਹੀਦਾ ਜੀ।
ਬਹੁਤ ਸਾਰੀਆਂ ਲੇਡੀਜ਼ ਵੀ ਹੈ ਜਿਹੜੀ ਬਲੱਡ ਦੇਣ ਤੋਂ ਡਰਦੀਆਂ ਤੇ ਬਹੁਤ ਸਾਰੀਆਂ ਬਲੱਡ ਦਿੰਦੀਆਂ ਵੀ ਹੈ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ?
ਭਾਜੀ, ਮੇਰੀ ਉਹਨਾਂ ਨੂੰ ਵੀ ਇਹੀ ਰਾਏ ਹੈਗੀ ਹੈ, ਲੇਡੀਜ਼ ਨੂੰ ਵੀ, ਜਿਹੜੀਆਂ ਬਿਲਕੁਲ ਸਹੀ ਸਲਾਮਤ ਨੇ, ਤੰਦਰੁਸਤ ਨੇ, ਉਹਨਾਂ ਨੂੰ ਤਾਂ ਜ਼ਰੂਰ ਬਲੱਡ ਦੇਣਾ ਚਾਹੀਦਾ ਜੀ।
ਜਿਹੜੀ ਸੰਸਥਾਵਾਂ ਲਾਈਵ ਦੇਖ ਰਹੀਆਂ, ਉਹਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਬਲੱਡ ਦੇਣਾ ਚਾਹੀਦਾ?
ਮੈਂ ਬਿਲਕੁਲ ਜੀ ਹਰ ਬੰਦੇ ਨੂੰ ਕਹਿੰਦਾ ਕਿ ਉਹਨਾਂ ਨੂੰ, ਹਰ ਬੰਦਾ ਜਿਹੜਾ ਬੰਦਾ ਤੰਦਰੁਸਤ ਹੈ, ਉਹਨੂੰ ਤਾਂ ਜ਼ਰੂਰ ਦੇਣਾ ਚਾਹੀਦਾ ਜੀ।
ਠੀਕ।
ਸ਼ੰਕਰ ਜੀ ਕੀ ਔਰ ਬਹੁਤ ਬਹੁਤ ਧੰਨਵਾਦ ਸਾਡਾ ਪੱਤਰਕਾਰ ਪ੍ਰੈਸ ਐਸੋਸੀਏਸ਼ਨ ਦਾ। ਇਹਨਾਂ ਨੇ ਸ਼ਹੀਦੀ ਦਿਹਾੜਿਆਂ ਦੇ ਦਿਨਾਂ ਦੇ ਵਿੱਚ ਬਹੁਤ ਸੋਹਣਾ ਮੁਹਿੰਮ ਚੱਕਿਆ ਹੈ, ਜਿਹਦੇ ਵਿੱਚ ਬਲੱਡ ਡੋਨੇਟ ਕਰਾਇਆ ਜਾ ਰਿਹਾ ਹੈ। ਬਹੁਤ ਸੋਹਣਾ ਮੁਹਿੰਮ ਹੈ। ਮੈਂ ਵੈਸੇ ਵੀ ਐਜ਼ ਐਨ ਐਸਟ੍ਰੋਲੋਜਰ ਵੀ ਹਮੇਸ਼ਾ ਹੀ ਅ, ਖੂਨਦਾਨ ਨੂੰ ਪ੍ਰਮੋਟ ਕੀਤਾ ਹੈ ਤੇ ਇਹ ਪ੍ਰੈਸ ਐਸੋਸੀਏਸ਼ਨ ਮਤਲਬ ਅ, ਕਿੰਨਾ ਵਧੀਆ ਮੁਹਿੰਮ ਹੈ ਕਿ ਇਹ ਸੋਸ਼ਲ ਐਕਟਿਵਿਸਟ ਦੇ ਅਕੋਰਡਿੰਗਲੀ ਵੀ ਕੰਮ ਕਰ ਰਹੀ ਹੈ। ਸਿਰਫ ਤੇ ਸਿਰਫ ਇਹ ਮੀਡੀਆ ਨੂੰ ਫੋਲੋ ਨਹੀਂ ਕਰ ਰਹੀ ਹੈ ਕਿ ਆਪਣੇ ਫਾਇਦੇ ਤੇ ਕੰਮ ਨਹੀਂ ਕਰ ਰਹੀ, ਲੋਕਾਂ ਲਈ ਵੀ ਕੰਮ ਕਰ ਰਹੀ ਹੈ। ਕਿੱਡਾ ਵਧੀਆ ਮੁਹਿੰਮ ਹੈ ਤੇ ਇਹ ਪੱਤਰਕਾਰ ਪ੍ਰੈਸ ਐਸੋਸੀਏਸ਼ਨ ਦਾ ਬਹੁਤ ਬਹੁਤ ਧੰਨਵਾਦ। ਜਨਹਿਤ ਵਿੱਚ ਵੀ ਤੁਸੀਂ ਸੋਚ ਰਹੇ ਹੋ, ਐਦਾਂ ਹੀ ਅੱਗੇ ਹੋਰ ਵੀ ਚੀਜ਼ਾਂ ਕਰਦੇ ਰਹੋ ਤੇ ਅਸੀਂ ਤੁਹਾਡੇ ਨਾਲ ਜੁੜਦੇ ਰਹੀਏ। ਮੈਂ ਇੱਥੇ ਆ ਕੇ ਬਹੁਤ ਹੀ ਖੁਸ਼ੀ ਤੇ ਬਲੈਸਡ ਮਹਿਸੂਸ ਕਰ ਰਹੀ ਹਾਂ ਤੇ ਤਾਰਾ ਪੈਲੇਸ ਵਿੱਚ ਹੋ ਰਿਹਾ ਹੈ, ਤੁਸੀਂ ਲੋਕ ਵੀ ਆਓ ਤੇ ਬਲੱਡ ਡੋਨੇਟ ਕਰੋ। ਧੰਨਵਾਦ।
ਮੈਡਮ, ਕਿੰਨੇ ਕੁ ਯੂਨਿਟ ਹੋ ਚੁੱਕੇ ਇਸ ਟਾਈਮ?
ਥਰਟੀ ਪਲੱਸ ਹੋ ਚੁੱਕੇ ਹੈ। ਕਾਫੀ ਅੱਛਾ ਲੋਕ ਇਨੀਸ਼ੀਏਟਿਵ ਲੈ ਰਹੇ ਨੇ, ਬਹੁਤ ਅੱਛਾ ਲੱਗ ਰਿਹਾ ਹੈ। ਮੇਰੇ ਖੁਦ ਵੈਲ ਵਿਸ਼ਰਸ ਨੇ ਦਿੱਤਾ ਵਾ, ਬੜਾ ਅੱਛਾ ਲੱਗ ਰਿਹਾ ਇੱਥੇ।
ਮੈਡਮ, ਹੋਰ ਬਹੁਤ ਸਾਰੀਆਂ ਸੰਸਥਾਵਾਂ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਹੈ?
ਬਿਲਕੁਲ ਕਰਨੇ ਚਾਹੀਦੇ ਹੈ, ਕਿਉਂਕਿ ਖੂਨਦਾਨ ਤੋਂ ਉੱਤੇ ਕੁਝ ਵੀ ਨਹੀਂ ਹੈ। ਜਿਹਨੇ ਖੂਨਦਾਨ ਕਰ ਦਿੱਤਾ, ਤੁਸੀਂ ਅ, ਹੋਰ ਵੀ ਜਾਨਾਂ ਦੇ ਉੱਤੇ ਮਤਲਬ ਜ- ਅ, ਕਹਿੰਦੇ ਆ ਨਾ, ਅਸੀਂ ਕਹੀਏ ਕਿ ਖੂਨਦਾਨ ਇੱਕ ਸਰਵੋੱਚ ਦਾਨ ਮੰਨਿਆ ਜਾਂਦਾ ਹੈ ਤੇ ਜੇਕਰ ਤੁਸੀਂ ਕਿਸੇ ਦੀ ਜਾਨ ਬਚਾਉਣਾ ਚਾਹੁੰਦੇ ਹੋ, ਜਨਹਿਤ ਵਿੱਚ ਕੁਝ ਵੀ ਕਰਨਾ ਚਾਹੁੰਦੇ ਹੋ, ਤੇ ਖੂਨਦਾਨ ਦਿਓ।
ਹੂੰ
ਵੈਸੇ ਵੀ ਅਗਰ ਮੈਂ ਐਜ਼ ਐਨ ਐਸਟ੍ਰੋਲੋਜਰ ਵੀ ਗੱਲ ਕਰਾਂ ਤੇ ਖੂਨ ਜਿਹੜਾ ਵਾ ਸਾਡਾ ਮੰਗਲ ਪਲੈਨਟ ਰਿਪਰੈਜ਼ੈਂਟ ਕਰਦਾ ਹੈ ਤੇ ਬਿਜ਼ਨਸ ਜਾਂ ਆਪਣੇ ਜਿਵੇਂ ਕਹੀਦਾ ਕਿ ਭਰਾਵਾਂ ਦੇ ਨਾਲ ਚੰਗੇ ਰਿਸ਼ਤੇ, ਇਹ ਸਭ ਕੁਝ ਸਾਡਾ ਮੰਗਲ ਹੀ ਰਿਪਰੈਜ਼ੈਂਟ ਕਰਦਾ ਹੈ।
ਹੂੰ।
ਤੇ ਖੂਨਦਾਨ ਦੇਣ ਦੇ ਨਾਲ ਹੀ ਤੁਸੀਂ ਆਪਣੇ ਬਾਕੀ ਪਲੈਨਟਸ ਵੀ ਅੱਛੇ ਕਰ ਸਕਦੇ ਹੋ ਤੇ ਜਨਹਿਤ ਦੇ ਵਿੱਚ ਕਾਫੀ ਚੰਗੇ ਉਪਰਾਲੇ ਤੇ ਕਿਸੇ ਦੀ ਜਾਨ ਵੀ ਬਚਾ ਸਕਦੇ ਹੋ।
ਜਿਹੜੀ ਅੱਜ ਕੱਲ੍ਹ ਦੀ ਗਰਲਸ ਹੈ, ਡਰਦੀਆਂ ਬਲੱਡ ਦੇਣ ਤੋਂ, ਜਿਹੜੀ ਵੀਹ ਈਅਰ ਤੋਂ ਉੱਪਰ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
गर्ल्स के लिए, फीमेल्स के लिए, एज ए फीमेल मैं खुद ब्लड डोनेट करती हूँ।
ਹੂੰ
आफ्टर थ्री मंथ्स ये इसका प्रोसेस होता है।
ਹੂੰ
डेफिनेटली ब्लड डोनेट फीमेल्स को करना चाहिए। सबसे पहले साइंटिफिकली बात करें ये तो प्यूरिफिकेशन ऑफ ब्लड भी रहती है, ਸਾਡਾ ਖੂਨ ਵੀ ਸਾਫ਼ ਹੁੰਦਾ ਹੈ ਤੇ ਨਾਲ ਹੀ ਨਾਲ ਅ, ਇਹ ਕੋਈ ਅ, ਜੇਕਰ ਬਾਕੀ ਕੰਮ ਵੀ ਆਦਮੀ ਕਰ ਸਕਦੇ ਆ ਤੇ ਔਰਤਾਂ ਵਿੱਚ ਕੋਈ ਫਰਕ ਨਹੀਂ ਰਿਹਾ, ਅਸੀਂ ਇਹ ਵੀ ਇਹ ਕੰਮ ਜ਼ਰੂਰ ਕਰ ਸਕਦੇ ਹਾਂ।
ਹੂੰ
ਫੀਮੇਲਸ ਵਿੱਚ ਤੇ ਮੇਲਸ ਵਿੱਚ ਕੋਈ ਫਰਕ ਬਲੱਡ ਡੋਨੇਸ਼ਨ ਵਿੱਚ ਨਹੀਂ ਹੈ। ਇਹ ਸਿਰਫ ਇੱਕ ਮਿਥ ਹੈ ਕਿ ਫੀਮੇਲਸ ਬਲੱਡ ਡੋਨੇਟ ਨਹੀਂ ਕਰ ਸਕਦੀਆਂ। Females can definitely do. I myself also do. ਮੇਰੇ ਟੀਮਮੇਟਸ ਵੀ ਦਿੰਦੀਆਂ। ਅਸੀਂ ਤਿੰਨ ਮਹੀਨਿਆਂ ਬਾਅਦ ਆਪਣੀ ਸਾਡੀ ਪੂਰੀ ਟੀਮ ਦੇ ਨਾਲ ਬਲੱਡ ਡੋਨੇਟ ਕਰੀਦਾ ਹੀ ਕਰੀਦਾ।
ਓਕੇ।
ਮੇਰਾ ਜਸਵੀਰ ਸਿੰਘ ਜੀ, ਬਸਤੀ ਮਿੱਠੂ, ਹੋਟਲ ਹੋਟਲ ਤਾਰਾ ਪੈਲਸ ਕੰਟਰੈਕਟਰ ਆ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ? ਅੰਕਲ ਜੀ, ਤੁਸ ਤੁਸੀਂ ਅੱਜ ਬਲੱਡ ਦਿੱਤਾ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ।
ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਕਹਿੰਦਾ ਜੀ ਇਹ ਹਰ ਬੰਦੇ ਨੂੰ ਸਾਲ 'ਚ ਦੋ ਵਾਰੀ, ਮੈਂ ਨਾ ਦੋ ਨਹੀਂ ਤਿੰਨ ਵਾਰੀ ਕਢਾਉਣਾ ਚਾਹੀਦਾ, ਜਿਹੜਾ ਬਲੱਡ ਆ ਕਿਸੇ ਦੇ ਗਰੀਬ ਦੇ ਕੰਮ ਆ ਸਕੇ।
ਅੱਜ ਕੱਲ੍ਹ ਦੀ ਜਨਰੇਸ਼ਨ ਬਲੱਡ ਦੇਣ ਤੋਂ ਡਰਦੀ ਬਹੁਤ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਡਰਨ ਦਾ ਕੰਮ ਹੀ ਨਹੀਂ, ਇਹ ਬਹੁਤ ਵਧੀਆ ਚੀਜ਼ ਹੈ ਜੀ, ਕਿਸੇ ਭਲਾਈ ਦਾ ਕੰਮ ਹੈ ਇਹ।
ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਨਸ਼ੇ ਕਰਦੀ, ਉਹਨੂੰ ਇਹ ਵਾਲਾ ਨਸ਼ਾ ਨਹੀਂ ਕਰਨਾ ਚਾਹੀਦਾ ਬਲੱਡ ਦੇਣ ਵਾਲਾ?
ਸਹੀ ਗੱਲ ਹੈ, ਬਿਲਕੁਲ ਵਧੀਆ। ਨਸ਼ਿਆਂ ਨੂੰ ਛੱਡ ਕੇ ਇਹ ਬਲੱਡ ਦਾਨ ਕਰੋ ਕਿ ਨਾਲੇ ਤੁਹਾਡੀ ਸੇਵਾ ਲੱਗੇ, ਨਾਲੇ ਸਹੀ ਰਸਤੇ ਚੱਲੋ।
ਕਿੰਨੀ ਉਮਰ ਕਿੰਨੀ ਤੁਹਾਡੀ?
ਮੇਰੀ ਚੁਰੰਜਾ ਸਾਲ ਦੀ ਉਮਰ ਹੋ ਗਈ।
ਅੱਜ ਕੱਲ੍ਹ ਦੀ ਦੇਖੋ, ਵੀਹ ਸਾਲ ਤੋਂ ਉੱਪਰ ਜਨਰੇਸ਼ਨ ਡਰਦੀ ਬਲੱਡ ਦੇਣ ਤੋਂ, ਉਹਨਾਂ ਨੂੰ ਦੇਣਾ ਚਾਹੀਦਾ?
ਬਿਲਕੁਲ ਦੇਣਾ ਚਾਹੀਦਾ ਜੀ।
ਠੀਕ।